ਹੋ ਗਈ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਇਹ ਪੰਜਾਬ ਜਿਹੜਾ ਆ, ਉਹ ਰਾਜਾ ਮਹਾਰਾਜਾ ਆ। ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਸੈਂਟਰ ਵੱਲੋਂ ਕੋਈ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ ਗਿਆ ਕਿ ਪੰਜਾਬ ਡੁੱਬ ਰਿਹਾ ਆ। ਪ੍ਰਧਾਨ ਮੰਤਰੀ ਵੱਲੋਂ ਵੀ ਕੋਈ ਜਿਹੜਾ ਆ ਉਹ ਨਹੀਂ ਕਿਹਾ ਗਿਆ, ਰਾਸ਼ਟਰਪਤੀ ਵੱਲੋਂ ਵੀ ਕੋਈ ਰਾਹਤ ਪੈਕੇਜ ਜਿਹੜਾ ਉਹ ਨਹੀਂ ਦਿੱਤਾ ਗਿਆ। ਤੇ ਆਪਾਂ ਗੱਲ ਕਰਦੇ ਹਾਂ, ਪੰਜਾਬ ਜਿਹੜਾ ਉਹ ਰਾਜਾ ਆ। ਜਦੋਂ ਸਾਰੇ ਭਾਰਤ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਹੈ ਤੇ ਜਿਹੜਾ ਰਾਜਾ ਹੁੰਦਾ ਆ ਨਾ, ਉਹ ਕਿਸੇ ਨੂੰ ਪੁੱਛਦਾ ਨਹੀਂ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਉਹ ਆਪ ਜਾ ਕੇ ਉੱਥੇ ਮਦਦ ਕਰਦਾ। ਜਿੱਦਾਂ ਇੱਕ ਸੂਬੇ ਨੇ ਕਿਹਾ ਸੀ, ਮੁੱਖ ਮੰਤਰੀ ਨੇ, ਕਿ ਪੰਜਾਬ ਸਾਨੂੰ ਦੱਸੇ ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ। ਪੰਜਾਬ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪੰਜਾਬ ਦੇ ਕੋਲ ਸਾਰਾ ਕੁਝ ਹੀ ਹੈਗਾ ਆ। ਪੰਜਾਬ ਰਾਜਾ ਆ, ਮਹਾਰਾਜਾ ਆ। ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆ। ਇੱਥੇ ਆਪਾਂ ਜਦੋਂ ਹੁਣ ਬੰਨ੍ਹਾਂ ਤੇ ਜਾਂਦੇ ਆ, ਕਿੱਦਾਂ ਨੌਜਵਾਨ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਆ, ਉਹ ਬਹੁਤ ਵੱਡੇ ਪੱਧਰ ਤੇ ਸਾਰੇ ਪਾਸੇ ਸੇਵਾਵਾਂ ਨਿਭਾ ਰਹੇ ਆ। ਤੇ ਦੋਸਤੋ, ਸਾਨੂੰ ਵੀ ਚਾਹੀਦਾ ਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਨੂੰ ਉਹ ਨੌਜਵਾਨਾਂ ਦਾ ਜਿਹੜਾ ਸਾਥ ਦੇਣਾ ਚਾਹੀਦਾ। ਜਿੱਥੇ ਵੀ ਬੰਨ੍ਹ ਦੇ ਉੱਤੇ ਮਿੱਟੀ ਦੀ ਸੇਵਾ ਚੱਲ ਰਹੀ ਆ, ਲੰਗਰ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਆ, ਪਸ਼ੂਆਂ ਦੇ ਚਾਰੇ ਦੀ ਚੱਲ ਰਹੀ ਆ, ਮੈਡੀਕਲ ਕੈਂਪ ਲੱਗੇ ਹੋਏ ਨੇ ਸਾਰੇ ਪਾਸੇ। ਪੰਜਾਬ ਭਾਵੇਂ ਡੁੱਬਦਾ ਆ, ਪਰ ਪੰਜਾਬ ਇਦਾਂ ਲੱਗ ਰਿਹਾ ਕਿ ਪੰਜਾਬ ਜਿਹੜਾ ਉਹ ਕਮਲ ਦੇ ਫੁੱਲ ਵਾਂਗੂ ਖਿਲ ਰਿਹਾ ਆ। ਪੰਜਾਬ ਜਿਹੜਾ ਆ ਉਹ 1947 'ਚ ਵੀ ਆਪਾਂ ਨੂੰ ਲੱਗਦਾ ਸੀ ਪੰਜਾਬ ਉੱਜੜ ਗਿਆ, ਪਰ ਪੰਜਾਬ ਫੇਰ ਜਿਹੜਾ ਆ ਉਹ ਵਸ ਗਿਆ ਸੀ। ਫੇਰ 84 'ਚ ਲੱਗਦਾ ਸੀ ਕਿ ਪੰਜਾਬ ਉੱਜੜ ਗਿਆ, ਇਹਨਾਂ ਦੇ ਨੌਜਵਾਨ ਜਿਹੜੇ ਉਹ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤੇ ਗਏ ਅੱਤਵਾਦੀ ਕਹਿ ਕੇ, ਪਰ ਪੰਜਾਬ ਫੇਰ ਖੜ੍ਹ ਗਿਆ ਤੇ ਪੰਜਾਬ ਅੜ ਗਿਆ। ਫੇਰ ਚਿੱਟੇ ਦੀ ਹਨੇਰੀ ਚੱਲੀ, ਫੇਰ ਸਾਨੂੰ ਲੱਗਦਾ ਸੀ ਸਾਡੇ ਧੀਆਂ ਪੁੱਤ ਨਹੀਂ ਬਚਣਗੇ, ਚਿੱਟੇ ਦੀ ਹਨੇਰੀ ਸਾਨੂੰ ਹੂੰਝ ਕੇ ਲੈ ਜਾਏਗੀ, ਪਰ ਅੱਜ ਫੇਰ ਲੱਗਦਾ ਕਿ ਪੰਜਾਬ ਫੇਰ ਖੜ੍ਹ ਗਿਆ, ਪੰਜਾਬ ਫੇਰ ਅੜ ਗਿਆ। ਜਿਨ੍ਹਾਂ ਨੇ ਅਟਕ ਦਰਿਆ ਨੂੰ ਅਰਦਾਸਾਂ ਸੋਧ ਕੇ ਰੋਕ ਦਿੱਤਾ ਸੀ, ਜਿਹੜੇ ਦਰਿਆਵਾਂ ਦੇ ਨਾਲ ਕੀ ਵੱਡੇ ਵੱਡੇ ਸਿਕੰਦਰ ਵਰਗਿਆਂ ਨਾਲ ਮੱਥਾ ਲਾ ਸਕਦੇ ਆ, ਕੀ ਉਹ ਇਦਾਂ ਦਾ ਪਾਣੀ ਜਿਹੜਾ ਆ ਉਹ ਇਹਨਾਂ ਨੂੰ ਰੋੜ੍ਹ ਕੇ ਲਿਜਾ ਸਕਦਾ? ਭਾਵੇਂ ਕਿ ਇਹ ਡੈਮ ਜਿਹੜੇ ਆ ਉਹ ਸਾਡੇ ਲਈ ਬੰਬ ਸਾਬਤ ਹੋ ਰਹੇ ਨੇ, ਵਾਟਰ ਬੰਬ, ਪਰ ਕੋਈ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਚੜ੍ਹਦੀ ਕਲਾ ਦੇ ਵਿੱਚ ਪੰਜਾਬ ਆ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਇਹਨੇ। ਜੇ ਦੁੱਖ ਆਉਣਗੇ ਤਾਂ ਸੁੱਖ ਦੀ ਆਪਾਂ ਆਸ ਜਿਹੜੀ ਉਹ ਰੱਖ ਸਕਦੇ ਹਾਂ। ਸੋ ਚੜ੍ਹਦੀ ਕਲਾ ਦੇ ਵਿੱਚ ਰਹੋ। ਉਹਨਾਂ ਸਾਰੇ ਵੀਰਾਂ ਭੈਣਾਂ ਲਈ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਲਈ ਅਰਦਾਸ ਕਰੋ, ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੋ ਤੇ ਆਪਣੇ ਦਸਵੰਧ ਦੀ ਮਾਇਆ ਜਿਹੜੀ ਆ ਉਹ ਸਿੱਧੇ ਆਪ ਜਾ ਕੇ ਜਿੱਥੇ ਤੁਹਾਨੂੰ ਲੱਗਦਾ ਕਿ ਇੱਥੇ ਲੋੜ ਹੈਗੀ ਆ, ਉੱਥੇ ਸਿੱਧੇ ਜਾ ਕੇ ਉਹ ਮਦਦ ਜਿਹੜੀ ਆ ਕਰੋ। ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਆਪਾਂ 8 ਵਜੇ ਜਿਹੜਾ ਆ ਫਿਰ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਾਵਾਂਗੇ। ਸੋ ਜਿਨ੍ਹਾਂ ਵੀਰਾਂ ਨੇ ਜਾਣਾ ਹੋਵੇ, ਸਾਰੇ ਉੱਥੇ ਪਹੁੰਚੋ ਹੁੰਮ ਹੁਮਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।